ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਵਾਰ ਪੁੱਛਿਆ ਸੀ ਕਿ ਮਹਾਰਾਜੇ ਬਾਣੀ ਸ਼ਬਦ ਇਹਦੇ ਸਬੰਧੀ ਦੱਸੋ ਸਾਨੂੰ ਕੀ ਰਹਿਮਤ ਕਰਦੀ ਹੈ ਤੇ ਇੱਕ ਉਦਾਹਰਨ ਗੁਰੂ ਜੀ ਨੇ ਦਿੱਤੀ ਇੱਕ ਪੰਛੀ ਹੈ ਖੁਮਾ ਖੁਮਾ ਪੰਛੀ ਹੈ ਜੀ ਇਹਦਾ ਇਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜ਼ਫਰਨਾਮੇ ਚ ਕੀਤਾ ਖੁਮਾਰਾ ਤਸਾ ਸਾਇਆ ਕੇ ਆਇਦ ਬਜ਼ੀਰ ਬਰੋਦਸਤ ਦਰਦ ਨਾ ਜਾਗੇ ਦਲੇਲ ਪਰਸ਼ੀਆਂ ਹੈ ਫਾਰਸੀ ਦਾ ਕੁਮਾਰਾ ਕਸਾ ਸਾਇਆ ਕਿ ਆਇਦ ਵਜ਼ਿਰ ਇਹਦੇ ਅਰਥ ਹੋਰ ਨੇ ਉੱਥੇ ਉੰਜ ਵੈਸੇ ਕਹਿੰਦੇ ਖੁਮਾ ਉਹ ਪੰਛੀ ਹੈ ਜਿਸ ਬੰਦੇ ਦੇ ਸਿਰ ਤੋਂ ਉਹ ਲੰਘ ਜਾਣਾ ਜੀ ਇਥੋਂ ਤੱਕ ਦਾ ਪਰਛਾਵਾਂ ਜਿਸ ਬੰਦੇ ਦੇ ਸਿਰ ਤੋਂ ਲੰਘਦਾ ਹੈ ਉਹ ਸਮਰਾਟ ਬਣਦਾ ਹੈ ਤਨਾੜ ਬਣਦਾ ਹੈ ਉਹ ਬਹੁਤ ਮਸ਼ਹੂਰ ਹੋ ਜਾਂਦਾ ਹੈ ਉਹਦੇ ਬਾਰੇ ਇੱਕ ਹੋਰ ਮਨੋਤ ਹੈ ਕਿ ਜੇ ਕਿਸੇ ਖੁਮਾ ਦਾ ਪੰਛੀ ਦਾ ਖੰਭ ਲੱਭ ਜਾਏ ਤੇ ਖੰਭ ਨੂੰ ਆਪਾਂ ਤੀਰ ਨਾਲ ਬੰਨ੍ਹ ਦਈਏ ਤੇ ਕਮਾਨ ਵਿੱਚ ਖੰਭ ਤੇ ਤੀਰ ਇਕੱਠੇ ਛੱੜੀਏ ਤੇ ਖੰਭ ਜਿਹੜਾ ਤੀਰ ਨੂੰ ਉੱਥੇ ਲੈ ਜਾਂਦਾ ਜਿੱਥੇ ਖੂਮਾ ਪੰਛੀ ਹੈ ਮੈਂ ਬੇਨਤੀ ਕਰਾਂ ਮਨਉਤ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਖੰਭ ਨਾਲ ਤੀਰ ਬੰਨੋ ਜਾਂ ਤੀਰ ਨਾਲ ਖੰਭ ਬੰਨੋ ਜਦੋਂ ਛੱਡੋਗੇ ਤੇ ਜਿਸ ਖੂਮਾ ਦਾ ਖੰਭ ਹੁੰਦਾ ਹੈ ਨਾ ਉਹ ਉਸ ਪੰਖ 'ਚ ਇੰਨੀ ਤਾਕਤ ਹੈ ਤੀਰ ਨੂੰ ਉੱਥੇ ਲੈ ਜਾਂਦਾ ਹੈ ਗੁਰੂ ਜੀ ਕਿੰਨਾ ਸਿੱਖੋ ਆ ਜਿਹੜਾ ਤੁਸੀਂ ਮੂਲ ਮੰਤਰ ਕਰਦੇ ਹੋ ਸੁਖਮਨੀ ਸਾਹਿਬ ਪੜ੍ਹਦੇ ਹੋ ਜਪਜੀ ਸਾਹਿਬ ਪੜ੍ਹਦੇ ਹੋ ਸ਼ਬਦ ਪੜ੍ਹਦੇ ਹੋ ਇਹ ਰੱਬ ਦਾ ਘਰ ਦੇ ਖੰਭ ਨੇ